ਫਿਰ ਗਏ ਅੰਦਰ ਪਾਏ ਪਾਏ ਅਗਲਾ। ਕਿਸ ਕਹੀਐ ਨਾਨਕ ਸੁਣ ਚਲੈ ਅਰਦਾਸ, ਚਲੈ ਅਰਦਾਸ। ਜਿਨ ਅੰਦਰ ਗੁਰਮੁਖ ਪ੍ਰੀਤ ਹੈ, ਤਿਨ ਕੀ ਨਿੰਦਾ ਕੋਈ ਕਿਆ ਕਰੇ। ਜਿਨ ਹਰ ਸੇਤੀ ਮਨ ਮਾਨਿਆ, ਜਨ ਨਾਨਕ ਨਾਮ ਧਿਆਇਆ। ਹਰ ਰਖਣ ਹਾਰਾ, ਰਖਣ ਹਾਰਾ, ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਦਾ ਪਰਤੇ ਜੋ ਪਾਈਐ, ਨਾਨਕ ਸਾ ਪਰਮਾਰਥ ਸਾਹਿਬ ਹੈ ਜੋ ਹੈ। ਮਹਲਾ ਦੂਜਾ।
ਏਕ ਨਹੀਂ ਚਾਕਰੀ ਜਿਨ ਭਉ ਖਸਮ ਨਾ ਜਾਏ, ਨਾਨਕ ਸੇਵ ਕਾਢੀਐ ਜੇ ਸੇਤੀ ਖਸਮ ਸਮਾਏ।
ਨਾਨਕ ਆਪਣਾ ਜਪ ਨਹੀਂ ਕਰਤਾ ਕੇ ਪਾਰਾਵਾਰ, ਆਪ ਕਰਾਏ ਸਭ ਕਿਛ ਆਪ ਕਰਾਏ ਮਾਰ। ਇਕ ਨਾ ਕਰੀ ਤੀਰ ਇਕ ਵੀ ਚੜ੍ਹੈ ਕਿਸਿਆ, ਆਪ ਕਰਾਏ ਕਰੇ ਆਪ ਭਉ ਕੈਸੇ ਕਰ ਪੁਕਾਰ। ਨਾ ਕੋ ਕਰਨਾ ਜਿਨ ਕੀਆ,
ਫਿਰ ਤਿਸ ਹੀ ਕਰਨੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਰਾਮ ਰਾਜੇ ਹਰ ਨਾਮ। ਅਹੰਕਾਰ ਅਹਿੰਦ ਕਾ ਕਿਥ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਅੰਤ ਲਾਏ ਛਡਾਇਆ। ਜਨ ਨਾਨਕ ਐਸਾ ਹਰ ਸੇਵਿਆ।
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜੀਆਂ ਆਪੇ ਪੂਰਨ ਦੇ, ਏਕਣੀ ਤੁਧ ਸਮਾਈਐ ਚੁੱਲ੍ਹੇ ਰੈਣ ਚੜ੍ਹੇ। ਇਕ ਨਿਹਾਰੀ ਪੈ ਸਭਨ ਉੱਪਰ ਰੈਣ ਖੜੇ। ਤਿਨਾ ਸਵਾਰੇ ਨਾਨਕਾ, ਨਾਨਕਾ, ਜਿਨ ਕੋ ਨਦਰ ਕਰੇ। ਮਹਲਾ ਤੀਜਾ।
ਆਪੇ ਸਾਜੇ ਕਰੇ ਆਪ, ਜਾਇ ਰਖੈ ਆਪ। ਤਿਸ ਵਿੱਚ ਜੰਤ ਪਾਇ ਕੇ ਦੇਖੈ ਥਾਪ ਥਾਪ। ਕਿਸਨੂੰ ਕਹੀਐ ਨਾਨਕਾ। ਸਭ ਕਿਛ ਆਪੇ ਆਪ ਹੀ ਬੜੇ ਕੀਆਂ ਵਡਿਆਈਆਂ। ਕਿਛ ਕਹਿਣਾ ਕਹਿਣ ਨ ਜਾਏ, ਸੋ ਕਰਤਾ ਆਦਰ ਕਰੀ।
ਸਾਈ ਕਾਰ ਕਮਾਵਣੀ।
ਧੁਰ ਛੋਡੀ ਤਿਨੈ ਪਾਏ, ਨਾਨਕ ਏਕੀ ਬਾਹਰੀ ਹੋਰ ਦੂਜੀ
ਨਾਹੀ ਜਾਏ।
ਸੋ ਕਰੇ ਜੇ ਤਿਸੈ ਰਜਾਇ, ਰਜਾਇ, ਰਜਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਨ ਜਾਏ। ਸੋ ਕਰਤਾ ਕਾਦਰ ਕਰੀਂਦੇ ਜੀਆਂ ਰਿਜ਼ਕ ਸੰਬਾਹੇ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ
ਰਜਾਇ। ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ। ਰਹਿਆ ਘਾਲਦਾ, ਰਹਿਆ ਘਾਲਦਾ। ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ। ਸਿਮਰਤ ਸਿਮਰਨ ਦਾਤਾ ਮਨੋਰਥ ਪੂਰਿਆ। ਕਿਛ ਪੁਨੀ ਮਨ ਆਸ ਗਏ ਵਿਸੂਰਿਆ, ਗਏ ਵਿਸੂਰਿਆ, ਗਏ ਵਿਸੂਰਿਆ। ਰਹਿਆ ਘਾਲਦਾ ਰਹਿਆ, ਘਾਲਦਾ। ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਮਿਲੀ ਸੰਗ ਜੋਤ। ਪਾਇਆ ਨਾਮ ਨਿਧਾਨ, ਜਿਸਨੂੰ ਭਾਲਦਾ, ਜੋਤ ਮਿਲੀ ਸੰਗ ਜੋਤ। ਰਹਿਆ ਘਾਲਦਾ। ਸੁਖ ਸਹਿਜ ਆਨੰਦ ਉਠੇ ਤਿਨ ਘਰ। ਆਵਨ ਜਾਣ ਰਹੇ। ਆਵਣ ਜਾਣ, ਆਵਣ ਜਾਣ ਰਹੇ। ਜਨਮ ਨ ਤਹਾਂ ਮਰ। ਸਾਹਿਬ ਸੇਵਕ ਇਕ ਇਕ ਦ੍ਰਿਸ਼ਟਾਇਆ। ਗੁਰ ਪ੍ਰਸਾਦ ਨਾਨਕ ਸੱਚ ਸਮਾਇਆ, ਨਾਨਕ ਸੱਚ ਸਮਾਇਆ, ਨਾਨਕ ਸੱਚ ਸਮਾਇਆ, ਨਾਨਕ ਸੱਚ ਸਮਾਇਆ।
ਸੱਚ ਸਮਾਇਆ।
ਨਾਨਕ ਸੱਚ ਸਮਾਇਆ, ਨਾਨਕ ਸੱਚ ਸਮਾਇਆ।
ਨਾਨਕ ਸੱਚ ਸਮਾਇਆ, ਨਾਨਕ ਸੱਚ ਸਮਾਇਆ।
ਗੁਰ ਨਾਨਕ ਸੱਚ ਸਮਾਇਆ, ਸੱਚ ਸਮਾਇਆ। ਰਹਿਆ ਕਾਢ ਦਾ, ਰਹਿਆ ਕਾਢ ਦਾ। ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ। ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ, ਜੋਤ ਮਿਲੀ ਸੰਗ ਜੋਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੂੰ ਠਾਕੁਰੋ ਬੈਰਾਗਰੋ, ਮੈਂ ਜੇਹੀ ਘਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਮ। ਸਾਰ ਨ ਜਾਣਾ ਤੂੰ ਬੜ ਦਾਣਾ, ਕਰ ਮਿਹਰ ਰਹਿਮਤ ਸਾਈਂ। ਕਿਰਪਾ ਕੀਜੈ ਸਾ ਮਤ ਦੀਜੈ, ਆਠ ਪਹਿਰ ਤੁਧ ਧਿਆਈ। ਗਰਬ ਨ ਕੀਜੈ ਰੇਣ ਓਵੀਜੈ, ਤਾਂ ਗਤ ਜੀਅਰੇ ਤੇਰੀ। ਸਭ ਊਪਰ ਨਾਨਕ ਕਾ ਠਾਕੁਰ, ਮੈਂ ਜੇਹੀ ਘਣ ਚੇਰੀ ਰਾਮ। ਜਿਉ ਜਲ ਮਹਿ ਜਲ ਆਏ ਕਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਵਿਸ਼ਰਾਮ। ਨਾਨਕ ਪ੍ਰਭ ਕੈ ਸਦ ਕੁਰਬਾਨ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਵਾਹਿਗੁਰੂ ਜੀ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾਂ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਇ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬਿਨਤੀ ਕਰੈ, ਲੇਹੁ ਪ੍ਰਭੂ ਲੜ ਲਾਇ। ਜੋ ਹਰਿ ਕੰਤ ਮਿਲਾਈਆ, ਸੇ ਵਿਛੁੜ ਕਤਹਿ ਨ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸ਼ਰਣਾਏ। ਅਸੂ ਸੁਖੀ ਬਸੰਦੀਆਂ, ਜਿਨ੍ਹਾਂ ਮਇਆ ਹਰਿ ਰਾਇ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸ਼ਰਣਾਏ। ਅਸੂ ਸੁਖੀ ਬਸੰਦੀਆਂ, ਜਿਨ੍ਹਾਂ ਮਇਆ ਹਰਿ ਰਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਬਿਲ ਅਦਬ।